ਸਤਿ ਸ਼੍ਰੀ ਅਕਾਲ ਜੀ। ਆਪਾਂ ਨੂੰ ਪਤਾ ਹੈ ਕਿ ਜਿਹੜੇ ਬੱਚੇ ਆ ਹੁਣ ਉਹ ਕੀ ਆ ਅੰਗਰੇਜ਼ੀ ਮਹੀਨਿਆਂ ਬਾਰੇ ਕਾਫੀ ਜਾਣਕਾਰੀ ਰੱਖਦੇ ਆ, ਪਰ Desi ਮਹੀਨਿਆਂ ਬਾਰੇ ਉਹ ਘੱਟ ਜਾਣਕਾਰੀ ਰੱਖਦੇ ਆ। ਇਸ ਲਈ ਅੱਜ ਆਪਾਂ ਕਵਿਤਾ ਲੈ ਕੇ ਆਏ ਆਂਗੇ, Desi Maheene। ਤਾਰਾਂ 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 ਸਾਲ ਦੇ ਮਹੀਨੇ ਵਾਰਾਂ, ਪਹਿਲਾ ਮਹੀਨਾ ਚੇਤ, ਹਰੇ ਭਰੇ ਖੇਤ। ਹਾਂਜੀ, ਜਿਹੜਾ ਦੇਸੀ ਮਹੀਨਾ ਪਹਿਲਾ ਕਿਹੜਾ ਹੁੰਦਾ? ਚੇਤ ਹੁੰਦਾ। ਤੇ ਇਸ ਸਮੇਂ ਜਿਹੜੀ ਕਣਕਾਂ ਉਹ ਪੂਰੇ ਜੋਬਨ ਤੇ ਹੁੰਦੀਆਂ ਤੇ ਖੇਤ ਹਰੇ ਭਰੇ ਹੁੰਦੇ ਆ। ਦੂਜਾ ਮਹੀਨਾ ਵਿਸਾਖ, ਮੇਲਾ ਮੇਲਾ ਆਖ। ਤਾਂ ਵਿਸਾਖ ਦੇ ਮਹੀਨੇ ਵਿੱਚ ਜਿਹੜੇ ਜੱਟ ਹੁੰਦੇ ਆ ਉਹ ਆਪਣੀਆਂ ਕਣਕਾਂ ਦੀਆਂ ਫਸਲਾਂ ਕੱਟ ਲੈਂਦੇ ਆ ਤੇ ਖੁਸ਼ੀ-ਖੁਸ਼ੀ ਮੇਲੇ ਤੇ ਜਾਂਦੇ ਆ। ਤੀਜਾ ਮਹੀਨਾ ਜੇਠ, ਖੇਡੀਏ ਅੰਬਾਂ ਹੇਠ। ਤਾਂ ਜੇਠ ਮਹੀਨੇ ਵਿੱਚ ਅੰਬੀਆਂ ਦੀ ਰੁੱਤ ਆ ਜਾਂਦੀ ਹੈਗੀ ਤੇ ਅੰਬ ਪੱਕਣੇ ਸ਼ੁਰੂ ਹੋ ਜਾਂਦੇ ਆ। ਚੌਥਾ ਮਹੀਨਾ ਹਾੜ, ਧੁੱਪਾਂ ਦਿੱਤਾ ਰਾੜ। ਤਾਂ ਚੌਥਾ ਮਹੀਨਾ ਜਿਹੜਾ ਹਾੜ ਹੁੰਦਾ, ਉਸ ਸਮੇਂ ਕੀ ਹੈ, ਗਰਮੀ ਆਪਣੇ ਜੋਬਨ ਤੇ ਹੁੰਦੀ ਹੈਗੀ ਤੇ ਲੋਆਂ ਵਗਣ ਲੱਗ ਜਾਂਦੀਆਂ। ਪੰਜਵਾਂ ਮਹੀਨਾ ਸਾਉਣ, ਮੋਰ ਪੈਲਾਂ ਪਾਉਣ। ਤਾਂ ਫੇਰ ਕੀ ਆ, ਸਾਉਣ ਮਹੀਨੇ ਦੇ ਵਿੱਚ ਬਰਸਾਤ ਸ਼ੁਰੂ ਹੋ ਜਾਂਦੀ ਆ, ਤਾਂ ਗਰਮੀ ਤੋਂ ਕੁਝ ਰਾਹਤ ਮਿਲਦੀ ਆ, ਤਾਂ ਮੋਰ ਵੀ ਖੁਸ਼ੀ-ਖੁਸ਼ੀ ਪੈਲਾਂ ਪਾਉਣ ਲੱਗਦੇ ਆ। ਛੇਵਾਂ ਮਹੀਨਾ ਭਾਦੋਂ, ਉੱਡਿਆ ਤਿੱਤਰ ਕਮਾਦੋਂ। ਤਾਂ ਭਾਦੋਂ ਦੇ ਵਿੱਚ ਕਮਾ ਕਮਾਦ ਦੀ ਫਸਲ ਆ ਉਹ ਪੂਰੇ ਜੋਬਨ ਤੇ ਹੋ ਜਾਂਦੀ ਆ। ਸੱਤਵਾਂ ਮਹੀਨਾ ਅੱਸੂ, ਕਾਕਾ ਖਿੜਖਿੜ ਹੱਸੂ। ਅੱਸੂ ਮਹੀਨੇ ਦੇ ਵਿੱਚ ਮੌਸਮ ਸੋਹਣਾ ਹੋ ਜਾਂਦਾ ਹੈ ਤੇ ਗਰਮੀ ਤੋਂ ਰਾਹਤ ਮਿਲਦੀ ਆ। ਅੱਠਵਾਂ ਮਹੀਨਾ ਕੱਤੇ, ਸਦਾ ਸੁਖੀ ਵਸੇ। ਨੌਵਾਂ ਮਹੀਨਾ ਮੱਘਰ, ਇੱਕ ਦਰਿਆ ਹੈ ਘੱਗਰ। ਮੱਘਰ ਮਹੀਨੇ ਦੇ ਵਿੱਚ ਫੇਰ ਕੀ ਹੈਗਾ, ਠੰਡ ਸ਼ੁਰੂ ਹੋ ਜਾਂਦੀ ਹੈ, ਤਾਂ ਇਸ ਨੂੰ ਕੀ ਇੱਕ ਦਰਿਆ ਘੱਗਰ ਕਿਹਾ ਗਿਆ ਹੈ। ਦਸਵਾਂ ਮਹੀਨਾ ਪੋਹ, ਠੰਡ ਗਈ ਹੋ। ਤੇ ਪੋਹ ਮਹੀਨੇ ਦੇ ਵਿੱਚ ਠੰਡ ਹੋਰ ਵੱਧ ਜਾਂਦੀ ਆ। ਗਿਆਰ੍ਹਵਾਂ ਮਹੀਨਾ ਮਾਘ, ਖਾ ਮੱਖਣ ਤੇ ਸਾਗ। ਮਾਘ ਦੇ ਵਿੱਚ ਆਪਾਂ ਨੂੰ ਮੱਖਣ ਤੇ ਸਾਗ, ਇਹ ਕੀ ਹੈ, ਚੀਜ਼ਾਂ ਚੰਗੀਆਂ ਲੱਗਦੀਆਂ। ਬਾਰ੍ਹਵਾਂ ਮਹੀਨਾ ਫੱਗਣ, ਪਿੰਡ ਚੰਗੇ ਲੱਗਣ। ਤਾਂ ਜਿਹੜਾ ਫੱਗਣ ਮਹੀਨਾ ਹੁੰਦਾ ਹੈਗਾ, ਇਸ ਸਮੇਂ ਕੀ ਆ, ਫਿਰ ਜਿਹੜੀ ਰੁੱਤ ਆ ਉਹ ਖਿੜ ਜਾਂਦੀ ਹੈਗੀ। ਆਲ ਮਾਲ ਹੋਇਆ ਪੂਰਾ ਸਾਲ। ਇਸ ਤਰ੍ਹਾਂ ਸਾਲ ਦੇ ਬਾਰਾਂ ਮਹੀਨੇ ਪੂਰੇ ਹੋ ਜਾਂਦੇ ਆ। ਹਾਂਜੀ, ਅਗਰ ਤੁਹਾਨੂੰ ਇਹ ਪੋਇਮ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.